ਸਬਜ਼ੀ ਮੰਡੀ ਦੇ ਵਿੱਚ ਵੱਖਰੇ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਹੋ, ਸਿਰ ਤੇ ਤੁਹਾਡੇ ਪਿੰਡੀਆਂ ਦਾ ਤਾਜ ਹੈ ਤੇ ਗਲ ਦੇ ਵਿੱਚ ਸਬਜ਼ੀਆਂ ਦਾ ਹਾਰ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਗਰੀਬ ਮਹਾਰਾਜੇ ਹਾਂ ਜੀ, ਅਸੀਂ ਗਰੀਬ ਮਹਾਰਾਜੇ ਆਂਗੇ। ਸਾਡੇ ਲਵੇ ਸਬਜ਼ੀ ਗਲ 'ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ, ਪਰ ਖਾਣ ਲਈ ਨਹੀਂ ਹੈਗੀ।
100 ਰੁਪਏ।
100 ਰੁਪਏ ਕਿਲੋ, 80 ਰੁਪਏ ਕਿਲੋ, 100 ਰੁਪਏ ਕਿਲੋ, 100 ਰੁਪਏ ਕਿਲੋ ਕੱਦੂ।
100 ਰੁਪਏ।
ਆਏ ਕੱਦੂ ਕਿੰਨੇ ਰੁਪਏ ਕਿਲੋ ਹੈ ਬਈ?
100 ਰੁਪਏ।
100 ਰੁਪਏ ਕਿਲੋ ਕੱਦੂ। ਮਰ ਗਏ ਓਏ, ਕੀ ਖਾਵਾਂਗੇ? ਝੋਲਾ ਐਡਾ ਵੱਡਾ ਕੱਦੂ।
ਝੋਲੇ ਦਾ ਬਾਈ ਚੱਪ ਆ ਗਿਆ।
ਚੱਪ ਆ ਗਿਆ ਬਈ। ਨਾ ਨਾ ਨਾ, ਪੁਦੀਨਾ ਕਿਵੇਂ ਆ? 20 ਰੁਪਏ ਗੁੱਟੀ ਫੜਾਈ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ। ਮੈਂ ਇੰਨਾ ਮਹਿੰਗਾ, ਹਾਏ ਹਾਏ, ਕੀ ਲਊਗਾ? ਝੋਲਾ ਐਡਾ ਵੱਡਾ ਗਾ, ਪੁਦੀਨੇ ਦੀ ਆ ਗਈ। ਕੀ ਕਰੀਏ, ਮਹਿੰਗਾਈ ਮਾਰ ਗਈ ਭਾਈ, ਮਹਿੰਗਾਈ ਮਾਰ ਗਈ। ਘੱਟ ਲਾ ਲਾ ਯਾਰ, 10 ਦੀ ਲਾ ਲਾ। ਲੱਗਦੀ ਨਹੀਂ ਬਾਈ, 10 ਦੀ ਵੀ ਨਹੀਂ ਲੱਗਦੀ, 20 ਰੁਪਈਆਂ ਦੀ ਹੈਗੀ ਪੁਦੀਨਾ। ਕੀ ਚਟਨੀ ਬਣਾਵਾਂਗੇ, ਕੀ ਘੋਲ ਕੇ ਪਿਲਾਵਾਂਗੇ? ਹਾਏ ਮਰ ਗਏ ਗਰਮੀ, ਹਾਏ ਮਰ ਗਏ ਮਹਿੰਗਾਈ। ਬਾਕੀ ਕੁਝ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ, ਮਹਿੰਗਾਈ ਨੇ ਮਾਰਤਾ ਬਈ।
ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਸਬਜ਼ੀ ਮੰਡੀ ਦੇ ਵਿੱਚ ਵੱਖਰੇ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਹੋ, ਸਿਰ ਤੇ ਤੁਹਾਡੇ ਪਿੰਡੀਆਂ ਦਾ ਤਾਜ ਹੈ ਤੇ ਗਲ ਦੇ ਵਿੱਚ ਸਬਜ਼ੀਆਂ ਦਾ ਹਾਰ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਗਰੀਬ ਮਹਾਰਾਜੇ ਹਾਂ ਜੀ, ਅਸੀਂ ਗਰੀਬ ਮਹਾਰਾਜੇ ਆਂਗੇ। ਸਾਡੇ ਲਵੇ ਸਬਜ਼ੀ ਗਲ 'ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ, ਪਰ ਖਾਣ ਲਈ ਨਹੀਂ ਹੈਗੀ।
ਜੀ।
ਠੀਕ ਹੈ ਜੀ, ਇਸ ਕਰਕੇ ਕਹਿਣੇਗੇ ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋ ਗਏ, ਟਿੰਡੋ ਹੋ ਗਈ, ਆਹ ਹੋ ਗਿਆ ਕੱਦੂ ਹੋ ਗਿਆ, ਕੱਦੂ 100 ਰੁਪਏ ਹੋ ਗਿਆ, ਸ਼ਿਮਲਾ ਮਿਰਚ ਮਹਿੰਗੀ ਹੋਈ ਪਈ ਆ, ਜਿਹੜੀ ਮਰਜ਼ੀ ਸਬਜ਼ੀ ਲੈ ਲਓ, ਅੱਗ ਲੱਗੀ ਪਈ ਹੈਗੀ। ਹੁਣ ਜਿਹੜਾ ਦਿਹਾੜੀਦਾਰ ਬੰਦਾ, ਜਿਹੜਾ ਗਰੀਬ ਬੰਦਾ ਗਾ, ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਕੁ ਰੁਪਈਏ ਦਾ ਸਬਜ਼ੀ, 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ, ਉਹ ਅੱਜ ਕੀ ਕਰਨਗੇ? ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ, ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ। ਹੁਣ ਘਰ ਦੇ ਵਿੱਚ ਇਹ ਹੈਗਾ, ਮੈਂ ਵੀ ਸਬਜ਼ੀ ਲੈਣ ਆਇਆ ਸੀ, ਝੋਲਾ ਲੈ ਕੇ ਆਇਆ ਸੀ, ਮੈਂ ਝੋਲੀ ਲੈ ਕੇ ਆਉਣਾ ਹੁੰਦਾ ਗਾ ਜੀ, ਝੋਲਾ ਲੈ ਕੇ ਆਉਣਾ ਹੁੰਦਾ ਸਬਜ਼ੀ ਵਾਸਤੇ। ਆ ਤੋਂ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ, ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ, ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਲ 'ਚ ਪਾ ਲਿਆ, ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ, ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇਖ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਰ, ਇਹਨੂੰ ਦੇਖ ਲਿਆ ਕਰ ਵੀ ਅੱਜ ਖੀਰਾ ਬਣ ਗਿਆ, ਅੱਜ ਕੱਕੜੀ ਟਿੰਡੋ ਬਣਾ ਲਈ, ਅੱਜ ਇਹ ਬਣਾ ਲਿਆ, ਅੱਜ ਬੈਂਗਣ ਬਣਾ ਲਿਆ, ਬਸ ਇਹੀ ਚੱਲੂਗਾ ਜੀ।
ਕਿਵੇਂ ਦੇਖਦੇ ਹੋ ਸਬਜ਼ੀ ਦੇ ਭਾਅ ਜਿਹੜੇ ਵੱਧ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਹੈ?
ਬਿਲਕੁਲ ਜੀ, ਮਹਿੰਗਾਈ ਦੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ। ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਣ ਨਹੀਂ ਦਿੰਦੇ, ਚਾਹੇ ਸੈਂਟਰ ਦੀ ਸਰਕਾਰ ਲਾ ਲਓ, ਚਾਹੇ ਪੰਜਾਬ ਦੀ ਸਰਕਾਰ ਲਾ ਲਓ। ਹੁਣ ਉਹੀ ਗੱਲ ਆ ਜੀ, ਗਰੀਬ ਤਾਂ ਗਰੀਬ ਹੀ ਹੈਗਾ, ਕਿੱਥੇ ਜਾਊਗਾ? ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ, ਦੇਖ ਸਕਦੇ ਆ, ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ। ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ, ਪਰ ਖਾ ਨਹੀਂ ਸਕਦੇ ਇਹਨੂੰ। ਖਰੀਦ ਲਈ, ਗਲ 'ਚ ਪਾ ਸਕਦੇ ਆ, ਪਰ ਖਾ ਨਹੀਂ ਸਕਦੇ। ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ।